ਪੈਡਲਰ ਉੱਥੇ ਜਾਣੀ ਕਿ ਰਹਿੰਦੇ ਵੀ ਆ ਤੇ ਉਹ ਬੜੀ ਗੁੰਡਾਗਰਦੀ ਵੀ ਨਾਲ ਕਰਦੇ।
ਨਹੀਂ, ਗੁੰਡਾਗਰਦੀ ਤਾਂ ਨਹੀਂ, ਨਹੀਂ, ਹੁਣ ਤਾਂ ਨਹੀਂ ਹੋ ਰਹੀ ਹੈ। ਇਹ ਤਾਂ ਚੌਥੀ ਟਾਰਗੇਟਡ ਰੇਡ ਥੀ ਸਾਰੀ।
ਤੇ ਸੁੱਤੇ ਪਏ ਨੂੰ ਨੱਪ ਲਿਆ ਉੱਥੇ ਜਾ ਕੇ ਤੇ ਇਹਨਾਂ ਤੋਂ ਬਰਾਮਦਗੀ ਵੀ ਹੋਈ।
ਟਾਈਮ ਟੂ ਟਾਈਮ ਸਾਰਿਆਂ ਦੇ ਉੱਤੇ ਸਰਵੇਲੈਂਸ ਕੀਤੀ ਜਾਂਦੀ ਹੈ ਤੇ ਉਹਨਾਂ ਤੇ ਕਾਰਵਾਈ ਵੀ ਕੀਤੀ ਹੈ। ਪਿੱਛੇ ਕਾਫੀ ਪਰਚੇ ਵੀ ਦਰਜ ਕੀਤੇ ਨੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਯੁੱ*ਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਸੀਪੀ Ludhiana ਸਵਪਨ ਸ਼ਰਮਾ ਨੇ ਚੌਥੀ ਜਿਹੜੀ ਰੇਡ ਕੀਤੀ ਹੈ Ludhiana ਦੇ ਤਾਜਪੁਰ ਰੋਡ ਸਥਿਤ EWS colony ਦੇ ਵਿੱਚ, ਜਿੱਥੇ 10 ਜਿਹੜੇ ਨਸ਼ਾ ਸਮਗਲਰਾਂ ਨੂੰ ਆਇਡੈਂਟੀਫਾਈ ਕੀਤਾ ਗਿਆ ਤੇ ਉਹਦੇ ਵਿੱਚੋਂ 8 ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨਾਂ ਤੋਂ ਨਸ਼ਾ ਵੀ ਬਰਾਮਦ ਹੋਇਆ ਆ। ਤੇ ਹੋਰ ਇਸ ਮਾਮਲੇ ਦੇ ਵਿੱਚ ਸੀਪੀ ਸਾਹਿਬ ਨੇ ਕੀ ਕਿਹਾ, ਆਓ ਸੁਣਦੇ ਹਾਂ।
ਜਿਹੜਾ ਟਾਰਗੇਟਡ ਕੈਸੋ ਆਪਰੇਸ਼ਨ ਜਿਹੜਾ ਆਪਾਂ ਇੱਕ ਮਹੀਨੇ ਪਹਿਲਾਂ ਸ਼ੁਰੂ ਕੀਤਾ ਸੀਗਾ, ਅੱਜ ਇਹ ਚੌਥਾ ਆਪਰੇਸ਼ਨ ਕੀਤਾ, ਹਰ ਹਫਤੇ ਕਰ ਰਹੇ ਹਾਂ। EWS colony, Tajpur road, identified 10 peddler ਸੀਗੇ, 10 ਆਇਡੈਂਟੀਫਾਈਡ ਸੀਗੇ। ਸਰਵੇਲੈਂਸ ਚੱਲ ਰਹੀ ਸੀਗੀ ਸਾਡੀ। 5-6 ਦਿਨ ਦੀ ਸਰਵੇਲੈਂਸ ਤੋਂ ਬਾਅਦ ਅੱਜ ਸਵੇਰੇ ਟਾਰਗੇਟਡ ਰੇਡਸ ਕਰਾਈ ਗਈਆਂ ਤੇ 8 ਵਿੱਚੋਂ 10 ਵਿੱਚੋਂ 8 ਬੰਦੇ ਫੜੇ ਗਏ ਜੀ। ਪੰਜ ਪਰਚੇ ਐਨਡੀ ਦੀ FIR ਦਿੱਤੀਆਂ ਗਈਆਂ ਤੇ ਕਾਫੀ ਰਿਕਵਰੀ ਹੋਈ ਹੈ। ਰਿਕਵਰੀ ਦੀ ਡਿਟੇਲ ਤੁਹਾਨੂੰ ਦੁਪਹਿਰ ਤੱਕ ਆਪਾਂ ਦੱਸ ਦੇਂਗੇ ਕਿੰਨੀ ਰਿਕਵਰੀ।
ਸਰ, ਇਹਨਾਂ ਦੇ ਪਹਿਲਾਂ ਵੀ ਬੜੇ ਮਾਮਲੇ ਦਰਜ ਨੇ ESW colony ਦੇ ਵਿੱਚ।
ਹਾਂਜੀ, ਹੈ ਕੋਈ। ਇਹ ਜਿਹੜੇ 8 ਬੰਦੇ ਫੜੇ ਹੈ, ਟੋਟਲ ਮਿਲਾ ਕੇ 40 ਤੋਂ ਜ਼ਿਆਦਾ ਪਰਚੇ ਹੈ ਇਹਨਾਂ ਤੇ।
ਪ੍ਰੋਫੈਸ਼ਨਲ ਹੈ?
ਹਾਂਜੀ, ਉਹ ਇਹ ਹੈ ਕਿ ਕਦੇ ਇੰਟਰਮੀਡੀਏਟ ਕੁਆਂਟੀਟੀ ਹੁੰਦੀ ਹੈ, ਸਮਾਲ ਕੁਆਂਟੀਟੀ ਹੁੰਦੀ ਹੈ, ਫਿਰ ਇਹ ਬੇਲ ਹੋ ਜਾਂਦੀ ਹੈ, ਫਿਰ ਬਾਹਰ ਆ ਕੇ ਫਿਰ ਦੁਬਾਰਾ ਕੁਛ ਨਾ ਕੁਛ ਕਰਦੇ ਰਹਿੰਦੇ ਹੈ।
ਸਰ, ਇਹ ਸੰਵੇਦਨਸ਼ੀਲ ਏਰੀਆ ਹੈਗਾ ਵਾ ਜਿਹੜਾ EWS colony ਹੈ ਤੇ ਕਈ ਵਾਰੀ ਪੁਲਿਸ ਦੇ ਉੱਤੇ ਵੀ ਇਹਨਾਂ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ। ਨਹੀਂ, ਹੁਣ ਨਹੀਂ ਹੁੰਦਾ ਜੀ ਉਹ। ਹਾਂ।
ਸਰ, ਐਨਡੀਪੀਐਸ ਤੋਂ ਇਲਾਵਾ ਹੋਰ ਵੀ ਕੋਈ ਦੂਸਰੇ ਕ੍ਰਿਮੀਨਲ ਕੋਈ ਇਹਦੇ ਪਰਚੇ ਆਲਰੇਡੀ ਹੈ, ਕੋਈ ਸਨੈਚਿੰਗ ਜਾਂ ਕਿਸੇ ਹੋਰ ਰੂਪ?
ਨਹੀਂ, ਇਹ ਸਾਰਾ ਇੰਟਰ ਰਿਲੇਟਡ ਹੈ ਜੀ। ਤਿੰਨ ਚਾਰ ਹੈ ਸ਼ਾਇਦ ਪਰਚੇ ਪੈਟੀ ਕ੍ਰਾਈਮ ਦੇ ਵੀ।
ਸਰ, ਇਹ ਸੂਬੇ ਦੇ ਹੀ ਹੈ ਜਾਂ ਬਾਹਰ ਦੇ ਹੀ ਹੈ?
ਇਹ ਸਾਰੇ ਇੱਧਰ ਦੇ ਹੀ ਜੀ।
ਸਰ, ਬਰਾਮਦਗੀ ਵੀ ਹੋਈ ਹੈ?
ਹਾਂ, ਬਰਾਮਦਗੀ ਹੋਈ ਹੈ, ਡਿਟੇਲ ਤੁਹਾਨੂੰ ਦੱਸ ਦਿੱਤੀ ਜਾਊਗੀ।
ਸਰ, 31 ਮਈ ਲਾਸਟ ਡੈਡਲਾਈਨ ਹੈ ਆਪਣੀ ਵੱਲੋਂ ਤੇ ਬਿਲਕੁਲ ਇਨੀਸ਼ੀਏਟਿਵ ਬੜਾ ਅੱਛਾ ਚੱਲ ਰਿਹਾ ਪੰਜਾਬ ਪੁਲਿਸ ਦਾ।
ਜੀ।
ਕੁਝ ਹਜੇ ਵੀ Ludhiana ਦੇ ਕੁਝ ਏਰੀਆ ਹੈ, ਡੱਬਾ ਲੁਹਾਰਾ, ਹਜੇ ਵੀ ਕੁਝ ਹਾਰਡਕੋਰ ਜਿਹੜੇ ਨਸ਼ਾ ਤਸਕਰ
ਨਹੀਂ, ਦੇਖੋ, ਪਤਾ ਕੀ ਹੈ, ਸਾਡਾ ਤਾਂ This is the topmost priority of Punjab Police and topmost priority of Government of Punjab, ਤੇ ਸਾਡਾ ਸਾਰਾ ਫੋਕਸ ਜਿਹੜਾ ਹੈ ਉਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈ ਉਹ ਚੱਲ ਰਿਹਾ।
ਇਨਫੋਰਮੇਸ਼ਨ ਨਹੀਂ ਹੈ।
ਕੋਈ ਹੋਰ ਕੋਈ ਕੁਐਸਚਨ ਕੋਈ?
ਗ੍ਰਿਫਤਾਰੀ ਹੋਈ ਹੈ?
ਹਾਂ, ਪੰਜ ਪਰਚੇ ਦਰਜ ਹੋਏ, ਅੱਠ ਬੰਦੇ ਗ੍ਰਿਫਤਾਰ ਹਨ ਜੀ। ਨਾਮ ਤੁਹਾਨੂੰ ਦੱਸ ਦਿੱਤਾ ਜਾਊਗਾ ਜੀ। ਹਾਂਜੀ, ਨਹੀਂ ਜੀ, ਨਹੀਂ ਨਹੀਂ, ਟੋਟਲ 10 ਰੇਡਸ ਹੋਈਆਂ, 8 ਬੰਦੇ ਫੜੇ ਗਏ ਜੀ ਤੇ ਪੰਜ ਪਰਚੇ ਹੈ।
ਸਰ, ਇੱਕ ਕੱਲ੍ਹ ਵਾਲਾ ਕੇਸ ਸੀ ਲਗਭਗ ਇੱਕ ਜਿਹੜਾ ਸ਼ਰਾਬ।
ਕਿਹੜੇ ਨੇ ਬੰਦੇ ਉਹ ਬੇਸ਼ੱਕ ਕੱਲ ਐਕਸਾਈਜ਼ ਦੀ ਹੋਈ ਹੈ ਰੇਡ, ਆਪਣੇ ਵੱਲੋਂ ਕੀ ਇਨੀਸ਼ੀਏਟਿਵ ਦੁਬਾਰਾ ਹੋਊਗਾ?
ਜੀ ਜੀ
ਅਦਰਸ ਏਰੀਆ ਸਲੇਮ ਟਾਬਰੀ ਹੋ ਗਿਆ, ਬਿਲਕੁਲ।
ਦੇਖੋ, ਬੂਟਲੈਗਰਸ ਤੇ ਤਾਂ ਪਰਚਾ ਤਾਂ ਰੋਜ਼ ਦੋ ਤਿੰਨ ਦੋ ਤਿੰਨ ਐਕਸਾਈਜ਼ ਐਕਟ ਦੇ ਹੋ ਰਹੇ ਹੈ, ਤੇ ਇਹਦੇ 'ਚ ਜਿਹੜਾ ਬ੍ਰਾਂਡ ਸੀਗਾ, ਉਹਦੇ ਸੈਂਪਲ ਜਿਹੜੇ ਹੈ ਉਹ ਐਫਐਸਐਲ ਨੂੰ ਭੇਜ ਦਿੱਤੇ ਗਏ ਹੈ, ਤੇ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਹੈ ਉਹ ਵਿਸਰਾ ਰਿਪੋਰਟ ਦੇ ਨਾਲ ਹੀ ਆਊਗੀ, ਉਹ ਵੀ ਭੇਜ ਦਿੱਤੀ ਗਈ ਹੈ ਜੀ।
ਵਿਜੇ ਨਗਰ ਏਰੀਆ, ਇੰਡਸਟਰੀ ਏਰੀਆ ਕੁਛ ਹੈ, ਹਜੇ ਵੀ ਤੁਹਾਡੀ ਪੁਲਿਸ ਡਿਪਾਰਟਮੈਂਟ ਨੂੰ ਪਤਾ ਹੈਗਾ, ਸੈਂਸਿਟਿਵ ਏਰੀਆ, ਇਲੀਗਲ ਸ਼ਰਾਬ ਉੱਥੇ ਵਿਕਦੀ ਹੈ। ਸਲੇਮ ਟਾਬਰੀ ਏਰੀਆ ਹੈ। ਲੇਕਿਨ ਹਜੇ ਵੀ ਕੁਝ
ਦੇਖੋ, ਪਤਾ ਕੀ ਹੈ, ਜਿੱਥੇ ਇਲੀਗਲ ਸ਼ਰਾਬ ਵਿਕਦੀ ਹੈ, ਸਾਡਾ ਜਿਹੜਾ ਫੋਕਸ ਹੈ ਉਹ ਆਹੀ ਫੋਕਸ ਹੈ ਕਿ ਟਾਰਗੇਟਿਡ ਰੇਡਸ ਕरें ਆਪਾਂ। ਪਹਿਲੇ ਸਰਵੇਲੈਂਸ ਕਰਨ, ਫਿਰ ਟਾਰਗੇਟਿਡ ਰੇਡਸ ਕਰਨ। ਨਹੀਂ ਤਾਂ ਇੱਦਾਂ ਪੁਲਿਸ ਜਾਏਗੀ, ਹੂਟਰ ਵਜਾ ਕੇ ਲੋਕ ਭੱਜ ਜਾਂਦੇ ਹੈ। ਸਰਵੇਲੈਂਸ ਤੋਂ ਬਾਅਦ ਜਦ ਜਦ ਵੀ ਰੇਡ ਹੋਏ ਜਾਂ ਕੋਈ ਕਾਰਵਾਈ ਹੋਏ ਤੇ ਉਹਦੇ 'ਚ ਜਿਹੜਾ ਰਿਜ਼ਲਟ ਹੈ ਉਹ ਬਹੁਤ ਅੱਛਾ ਮਿਲਦਾ ਹੈ ਜੀ। ਇਹ EWS colony ਹੈ ਤਾਜਪੁਰ ਰੋਡ ਜੀ। ਹਾਂਜੀ।
ਰੇਡ ਕੀਤੀ ਗਈ ਆ, ਉਹਦੇ ਬਾਰੇ ਜਾਣਕਾਰੀ ਦਿਓ ਵੀ ਸੀਗਾ, ਕਿਉਂਕਿ ਚੌਥੀ ਰੇਡ ਹੋ ਗਈ ਹੈ ਜਿਹੜੀਆਂ ਤੁਸੀਂ ਕਰ ਰਹੇ ਹੋ ਡਰੱਗ ਦੇ ਖਿਲਾਫ।
ਟਾਰਗੇਟਡ ਸਵੇਰੇ ਕੈਸੋ ਆਪਰੇਸ਼ਨ ਸੀਗਾ, 10 ਨਸ਼ੇ ਦੇ ਜਿਹੜੇ ਕਾਰੋਬਾਰੀ ਸੀਗੇ ਉਹਨਾਂ ਤੇ ਸਰਵੇਲੈਂਸ ਕੀਤੀ ਹੋਈ ਸੀਗੀ, ਤੇ ਸਵੇਰੇ ਰੇਡ ਹੋਈ ਤੇ 8 ਬੰਦੇ ਗ੍ਰਿਫਤਾਰ ਹੋਏ, 5 ਪਰਚੇ ਹੈ ਤੇ ਕਾਫੀ ਰਿਕਵਰੀ ਵੀ ਹੋਈ ਹੈ ਜੀ। ਹਾਂ ਜੀ।
ਸਰ, ਇਹ ਛੇਵੀਂ ਆਪਣਾ ਚੌਥੀ ਰੇਡ ਸੀਗੀ ਤੇ ਇਹਦੇ ਵਿੱਚ ਇਹ ਵੀ ਉਹ ਬੜਾ ਸੰਵੇਦਨਸ਼ੀਲ ਏਰੀਆ ਹੈਗਾ ਜੇ ਆਪਾਂ ਮੰਨਿਆ ਜਾਵੇ, ਤੇ ਕਿਉਂਕਿ ਇਹ ਬੜੇ ਡਰੱਗ ਪੈਡਲਰ ਉੱਥੇ ਜਾਣੀ ਕਿ ਰਹਿੰਦੇ ਵੀ ਆ ਤੇ ਉਹ ਬੜੀ ਗੁੰਡਾਗਰਦੀ ਵੀ ਨਾਲ ਕਰਦੇ ਨੇ।
ਨਹੀਂ, ਗੁੰਡਾਗਰਦੀ ਤਾਂ ਨਹੀਂ, ਹੁਣ ਤਾਂ ਨਹੀਂ ਹੋ ਰਹੀ ਹੈ। ਇਹ ਤਾਂ ਚੌਥੀ ਟਾਰਗੇਟਡ ਰੇਡ ਥੀ ਸਾਰੀ। ਹਰ ਹਫਤੇ 'ਚ ਇੱਕ ਆਪਾਂ target area, drug hotspot identify ਕਰਦੇ ਹਾਂ ਤੇ ਉੱਥੇ ਰਹਿਣ ਵਾਲੇ ਜਿਹੜੇ ਬੇਲਡ ਆਊਟ ਤਸਕਰ ਹੈ ਉਹਨਾਂ ਤੇ ਸਰਵੇਲੈਂਸ ਰੱਖਦੇ ਹਾਂ, ਤੇ ਸਵੇਰੇ ਸਵੇਰੇ 4 ਵਜੇ ਰੇਡ ਹੁੰਦੀ ਹੈ।
ਇਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ ਵੀ ਜਿੱਦਾਂ ਹੁਣ ਸਵੇਰੇ ਸਵੇਰੇ ਰੇਡ ਹੋਈ ਹੈ ਉੱਥੇ ਤੇ ਸੁੱਤੇ ਪਏ ਨੂੰ ਨੱਪ ਲਿਆ ਉੱਥੇ ਜਾ ਕੇ ਤੇ ਇਹਨਾਂ ਤੋਂ ਬਰਾਮਦਗੀ ਵੀ ਹੋਈ।
ਬਿਲਕੁਲ, ਕੇਸਾਂ ਦੇ ਵਿੱਚ ਜਿਹੜੇ ਪੰਜ ਕੇਸ ਸਰ ਨੇ ਦੱਸੇ ਸੀਪੀ ਸਰ ਨੇ, ਉਹਦੇ ਵਿੱਚ ਬਰਾਮਦਗੀਆਂ ਵੀ ਹੋਈਆਂ ਨੇ। ਬਰਾਮਦਗੀਆਂ ਤੁਹਾਨੂੰ ਸੈਪਰੇਟ ਤੌਰ ਦੇ ਉੱਤੇ ਸਾਰੇ ਕੇਸ ਵਾਈਜ਼ ਦੱਸ ਦਿੱਤੀਆਂ ਜਾਣਗੀਆਂ।
ਸਰ, ਇਹ ਆਪਣੇ ਹੋਰ ਵੀ ਇਸ ਏਰੀਆ ਦੇ ਵਿੱਚ, ਈਸਟ ਹਲਕਾ ਦੇ ਵਿੱਚ ਹੋਰ ਵੀ ਬੜੇ ਸੰਵੇਦਨਸ਼ੀਲ ਏਰੀਆ ਨੇ, EWS colony ਹੋ ਗਈ, LIG flats ਹੋ ਗਏ, ਹੋਰ ਵੀ ਇਸ ਤਰ੍ਹਾਂ ਦੇ ਕਈ ਏਰੀਆ ਹੈਗੇ ਨੇ ਜਿੱਥੇ ਜਿਹੜੇ ਡਰੱਗ ਪੈਡਲਰ ਜਿਹੜੇ ਹੈਗੇ ਨੇ ਆਪਣੀ ਸਪਲਾਈ ਵਗੈਰਾ ਕਰਦੇ।
ਟਾਈਮ ਟੂ ਟਾਈਮ ਸਾਰਿਆਂ ਦੇ ਉੱਤੇ ਸਰਵੇਲੈਂਸ ਕੀਤੀ ਜਾਂਦੀ ਹੈ ਤੇ ਉਹਨਾਂ ਤੇ ਕਾਰਵਾਈ ਵੀ ਕੀਤੀ ਹੈ। ਪਿੱਛੇ ਕਾਫੀ ਪਰਚੇ ਵੀ ਦਰਜ ਕੀਤੇ ਨੇ ਡਰੱਗਸ ਦੇ ਵੀ ਤੇ ਐਕਸਾਈਜ਼ ਐਕਟ ਦੇ ਤਹਿਤ ਵੀ ਕਾਫੀ ਪਰਚੇ ਦਰਜ ਹੋਏ ਨੇ।
ਠੀਕ ਹੈ। ਸੋ ਤੁਸੀਂ ਸੁਣਿਆ ਵੀ ਜਿਹੜੇ ਹੈਗੇ ਆ ਚੌਥੀ ਜਿਹੜੀ ਇਹ ਰੇਡ ਕੀਤੀ ਗਈ ਸੀਗੀ ਡਰੱਗ ਪੈਡਲਰ ਦੇ ਖਿਲਾਫ, ਕਿਉਂਕਿ ਲਗਾਤਾਰ ਜਿਹੜਾ ਹੈਗਾ ਆ ਇਹ ਪੁਲਿਸ ਵੱਲੋਂ ਜਿਹੜਾ ਇਹ ਕੀਤਾ ਜਾ ਰਿਹਾ ਵਾ, ਰੇਡਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਯੁੱਧ ਨਸ਼ਾ ਵਿਰੁੱਧ ਇਹ ਇੱਕ ਟਾਰਗੇਟ ਹੈਗਾ ਆ 31 ਮਈ ਤੱਕ ਦਾ, ਕਿਉਂਕਿ ਇਹਦੇ ਦਰਮਿਆਨ ਜਿਹੜਾ ਹੈਗਾ ਵਾ ਜਿੰਨੇ ਵੀ ਨਸ਼ਾ ਤਸਕਰ ਹੈਗੇ ਆ ਉਹਨਾਂ ਨੂੰ ਜਿਹੜਾ ਚੁੱਕਿਆ ਜਾਏਗਾ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਏਗਾ। ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.